ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਆਪਾਂ ਗੱਲ ਕਰਾਂਗੇ ਰਾਸ਼ਟਰੀ ਪੱਧਰ ਦੀ ਸਮਾਜ ਪਾਰਟੀ ਦੀ ਤੇ ਉਸ ਅੰਦੋਲਨ ਦੇ ਆਗੂਆਂ ਦੀ ਜਿਹੜੇ ਭਾਰਤ ਦੇ ਦਲਿਤ ਲੋਕਾਂ ਨੂੰ, ਜਿਨ੍ਹਾਂ ਤੋਂ ਉਮੀਦਾਂ ਸੀ, ਉਹ ਕੀ ਕੀ ਕਰ ਰਹੇ ਨੇ। ਇਧਰਲੇ ਪਾਸੇ ਦੇਖਿਆ ਮੇਰੇ ਸਾਹਮਣੇ ਜਗਬਾਣੀ ਅਖਬਾਰ ਅਤੇ ਕੱਲ ਦਾ ਸੋਸ਼ਲ ਮੀਡੀਆ ਦੇ ਉੱਤੇ ਕੀ ਨਿਊਜ਼ ਦੇ ਵਿੱਚ ਵੀ ਚਾਰੇ ਪਾਸੇ ਖਬਰਾਂ ਫੈਲੀਆਂ ਹੋਈਆਂ ਨੇ ਕਿ ਮਾਇਆਵਤੀ ਨੇ ਆਪਣੇ ਭਤੀਜੇ ਆਕਾਸ਼ ਆਨੰਦ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ। ਮਾਇਆਵਤੀ ਜੀ ਨੇ ਇਹ ਵੀ ਦੋਸ਼ ਲਾਇਆ ਹੈ ਨਾਲ ਦੀ ਨਾਲ ਹੀ ਕਿ ਜਦੋਂ ਆਕਾਸ਼ ਆਨੰਦ ਨੂੰ, ਉਹਨਾਂ ਦੇ ਭਤੀਜੇ ਆਕਾਸ਼ ਆਨੰਦ ਨੂੰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ ਸੀ, ਤਾਂ ਅਗਲੇ ਦਿਨ ਹੀ ਐਕਸ ਤੇ ਜਿਹੜਾ ਹੈਗਾ ਉਹ ਉਹਨਾਂ ਦੇ ਰਾਸ਼ਟਰੀ ਜਿਹੜਾ ਹੈ ਆਕਾਸ਼ ਆਨੰਦ ਨੇ ਜੋ ਲੰਬੀ ਪੋਸਟ ਲਿਖੀ ਹੈ ਕੋਈ ਕਿ ਭੈਣ ਜੀਆਂ ਦੇ ਖਿਲਾਫ, ਉਹਦੇ ਵਿੱਚੋਂ ਉਹਦੇ ਸਹੁਰੇ ਦੇ ਜਿਹੜਾ ਹੈਗਾ ਆਕਾਸ਼ ਆਨੰਦ ਦਾ ਜਿਹੜਾ ਸਹੁਰਾ ਹੈਗਾ ਉਹ ਉਹਦੀ ਬੂ ਆ ਰਹੀ ਆ, ਉਹਦਾ ਹੰਕਾਰ ਆ ਰਿਹਾ ਆਕਾਸ਼ ਆਨੰਦ ਦਾ। ਇਸ ਕਰਕੇ ਪਾਰਟੀ ਨੇ ਜਿਹੜਾ ਹੈ ਉਸ ਨੂੰ ਭੈਣ ਜੀਆਂ ਨੇ ਉਹਨਾਂ ਨੂੰ ਬਿਲਕੁਲ ਹੀ ਪਾਰਟੀ ਤੋਂ ਮੁਕਤ ਕਰ ਦਿੱਤਾ। ਕਸੂਰ ਹੁਣ ਦੋਸਤੋ ਗੱਲ ਇਹ ਹੈ, ਅੱਜ ਆਨੰਦ ਆਕਾਸ਼ ਆਨੰਦ ਨੂੰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਮੁਕਤ ਕੀਤਾ, ਦੂਸਰੇ ਪਾਸੇ ਆਪਣੇ ਭਰਾ ਨੂੰ ਉਹਨਾਂ ਨੇ ਰਾਜ ਦਾ ਜਿਹੜਾ ਹੈ ਪਾਰਟੀ ਦਾ ਉਪ ਪ੍ਰਧਾਨ ਲਾ ਦਿੱਤਾ। ਮਾਇਆਵਤੀ ਜੀ ਨੇ ਇਹ ਤਾਂ ਬਹੁਤ ਪਹਿਲਾਂ ਸਮਾਂ ਕਰ ਦੇਣਾ ਸੀ, ਇਹ ਨੌਬਤ ਹੀ ਨਾ ਆਉਂਦੀ ਜੇਕਰ ਮਾਇਆਵਤੀ ਇਹਨਾਂ ਨੂੰ ਨਾ ਲਾਉਂਦੀ ਸਾਰਿਆਂ ਨੂੰ। ਅੱਜ ਬਹੁਜਨਸਮਾਜਪਾਰਟੀ ਦੀ ਜੇ ਜੜ ਕੱਢੀ ਹੈ ਤਾਂ ਇਹ ਮਾਇਆਵਤੀ ਜੀ ਨੇ ਤਾਂ ਹੀ ਕੱਢੀ ਹੈ ਨਾ। ਬਾਬੂ ਕਾਂਸ਼ੀ ਰਾਮ ਜੀ ਤੇ ਇਹ ਗੱਲ ਅੱਜ ਤੱਕ ਨਹੀਂ ਉੱਠੀ ਕਿਉਂਕਿ ਉਹਨਾਂ ਨੇ ਨਾ ਆਪਦਾ ਭਾਈ, ਨਾ ਭਤੀਜਾ, ਨਾ ਭਾਣਜਾ, ਨਾ ਭੈਣ, ਕਿਸੇ ਨੂੰ ਪਾਰਟੀ ਦੇ ਨੇੜੇ ਨਹੀਂ ਲੱਗਣ ਦਿੱਤਾ। ਫਿਰ ਮਾਇਆਵਤੀ ਨੂੰ ਕਿਹੜਾ ਸੁਪਨਾ ਆ ਗਿਆ ਸੀ ਕਿ ਉਹਨੇ ਸਾਰੇ ਟੱਬਰ ਨੂੰ, ਸਾਰੇ ਉਹਦੇ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਦੇ ਦਿੱਤੇ ਤੇ ਅੱਜ ਉਹਨਾਂ ਦੇ ਬੈਠਿਆਂ ਬਿਠਾਇਆ ਉਹਨਾਂ ਦੇ ਖੁਦ ਦੇ ਭਤੀਜਿਆਂ ਨੇ ਉਹਨਾਂ ਦੇ ਲੱਤਾਂ ਮਾਰੀਆਂ ਨੇ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਤੇ ਅੱਜ ਮਾਇਆਵਤੀ ਜੀ ਆਪਣੇ ਭਤੀਜੇ ਨੂੰ ਕੱਢ ਰਹੇ ਹੋ ਤੁਸੀਂ, ਆਪਣੇ ਭਾਈ ਨੂੰ ਹਲੇ ਵੀ ਤੁਸੀਂ ਰੱਖਿਆ ਹੋਇਆ। ਜੇਕਰ ਅੱਜ ਵੀ ਹਲੇ ਵੀ ਤੁਸੀਂ ਪਾਰਟੀ ਨੂੰ ਬਚਾਉਣਾ ਚਾਹੁੰਦੇ ਹੋ, ਅੱਜ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਪਾਰਟੀ ਪੰਜ ਪੰਜ ਵਾਰੀ ਸੀਐਮ ਬਣੇ ਹੋ ਤੁਸੀਂ, ਤੁਸੀਂ ਆਪਣੇ ਪਰਿਵਾਰ ਦੇ ਮੋਹ ਵਿੱਚ ਫਸ ਕੇ ਜਿਹੜਾ ਹੈਗਾ ਦਲਿਤ ਅੰਦੋਲਨ ਨੂੰ ਠੇਸ ਪਹੁੰਚਾਈ ਹੈ। ਅਸਲ ਦੇ ਵਿੱਚ ਮਾਇਆਵਤੀ ਨੂੰ ਖੁਦ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਆਲ ਇੰਡੀਆ ਦੇ ਸਾਰੇ ਪ੍ਰਧਾਨਾਂ ਨੂੰ ਬੁਲਾ ਕੇ, ਬਸਪਾ ਦੇ ਸਾਰੀਆਂ ਸਟੇਟਾਂ ਦੇ ਪ੍ਰੈਜ਼ੀਡੈਂਟਾਂ ਨੂੰ ਬੁਲਾ ਕੇ ਇੱਕ ਸਾਂਝੀ ਮੀਟਿੰਗ ਕਰਨੀ ਚਾਹੀਦੀ ਹੈ। ਉੱਥੇ ਉਹਨਾਂ ਦਾ ਜਿਹੜਾ ਹੈਗਾ ਪੰਜ ਮੈਂਬਰੀ ਇੱਕ ਕੋਰ ਕਮੇਟੀ ਬਣਾ ਦੇਣੀ ਚਾਹੀਦੀ ਹੈ ਤਾਂ ਜੋ ਉਹ ਉਹਨਾਂ ਤੋਂ ਫੈਸਲਾ ਲਿਆ ਜਾਵੇ। ਪੰਜ ਜਿਹੜੇ ਮੈਂਬਰ ਨੇ ਉਹ ਵੀ ਪੰਜ ਪੰਜ ਸਟੇਟਾਂ ਚੋਂ ਇੱਕ ਚੁਣ ਕੇ ਆਵੇ ਥੱਲੇ, ਤੇ ਮਾਇਆਵਤੀ ਨੂੰ ਖੁਦ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ।
ਸਾਰੇ ਅਹੁਦੇ ਛੱਡ ਕੇ ਦੁਬਾਰਾ ਫਿਰ ਇੱਕ ਵਰਕਰ ਦੇ ਤੌਰ ਤੇ ਥੱਲੇ ਕੰਮ ਕਰਨਾ ਚਾਹੀਦਾ, ਫਿਰ ਪਾਰਟੀ ਸਟੈਂਡ ਹੋਊ। ਤੇ ਜਿਸ ਤਰ੍ਹਾਂ ਜਿਹੜਾ ਜਵਾਨੀ ਦਾ ਸਮਾਂ ਸੀ, ਉਹ ਤਾਂ ਭੈਣ ਜੀ ਨੇ ਕੱਢ ਦਿੱਤਾ ਸਾਰਾ ਕੁਝ। ਅੱਜ ਬੁੱਢੇ ਹੋਏ ਆਪਦੇ ਸਿਰ ਦੇ ਵਿੱਚ ਖੇਹ ਕਿਉਂ ਪਾ ਰਹੇ ਨੇ? ਕਿਉਂ ਉਹਨਾਂ ਭਾਈ ਭਤੀਜਿਆਂ ਦੇ ਮਗਰ ਲੱਗਿਆ? ਇਹੀ ਭਾਈ ਭਤੀਜਿਆਂ ਨੇ ਤਾਂ ਭੈਣ ਜੀ ਦਲਿਤ ਅੰਦੋਲਨ ਕੁਚਲਿਆ। ਇਸੇ ਅੰਦੋਲਨ ਨੂੰ ਤੁਹਾਡੇ ਪਰਿਵਾਰ ਦੇ ਵਿੱਚ ਉਹ ਚੀਜ਼ਾਂ ਨਹੀਂ ਹਨ ਜਿਹੜੀਆਂ ਸਾਡੇ ਸਾਊਥ ਦੇ ਜਿਹੜੇ ਦਲਿਤ ਆਗੂਆਂ ਦੇ ਔਲਾਦਾਂ ਦੇ ਵਿੱਚ, ਜਿਵੇਂ ਕਿ ਬਿਲਕੁਲ ਮਾਇਆਵਤੀ ਦੇ ਪੈਰਲਲ ਜਿਹੜਾ ਦਰਾਵੜ ਅੰਦੋਲਨ ਹੈ, ਅੰਨਾ ਦਰਾਵੜ, ਜਿਹੜੀ ਦਰਾਵੜ ਮੁਨੇਤਰਾ ਕਾਂਗਰਸ ਪਾਰਟੀ ਚੱਲ ਰਹੀ ਹੈ, ਡੀਐਮਕੇ ਆਲ ਇੰਡੀਆ, ਜਿਹੜੀ ਜਿਹਦੇ ਪਿਤਾ ਦੀ ਵਿਰਾਸਤ ਡੀਐਮਕੇ ਆਗੂ ਐਮ ਕਰੁਣਾਨਿਧੀ ਦੇ ਬੇਟੇ ਸਟਾਲਿਨ ਨੇ ਜਿਹੜੀ ਕਮਾਂਡ ਸਾਂਭੀ ਆਪਣੇ ਬਾਪ ਦੀ, ਈਵੀ ਰਾਮਾਸਵਾਮੀ ਪੇਰੀਅਰ ਦੇ ਉਹ ਜਿਹੜੇ ਆ ਫਾਲੋਅਰ ਹਨ, ਉਹ ਅੱਜ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਉਸੇ ਲਾਈਨ ਤੇ ਚੱਲੇ ਆ ਰਹੇ ਨੇ। ਐਮ ਕੇ ਸਟਾਲਿਨ ਆਪਣੇ ਜਿਹੜੀ ਵਿਰਾਸਤ ਨੂੰ ਅੱਗੇ ਵਧਾਉਂਦੇ ਆ ਰਹੇ ਨੇ। ਪਰ ਇੱਧਰ ਮਾਇਆਵਤੀ ਜੀ ਦੇ ਬੱਚੇ ਪਰਿਵਾਰ ਦੇ ਮੈਂਬਰਾਂ ਨੇ ਬਸਪਾ ਅੰਦੋਲਨ ਨੂੰ, ਬੀਐਸਪੀ ਦੇ ਅੰਦੋਲਨ ਨੂੰ ਮਲੀਆਮੇਟ ਕਰ ਦਿੱਤਾ, ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਕਰੋੜਾਂ ਅਰਬਾਂ ਰੁਪਏ ਦੀਆਂ ਜਾਇਦਾਦਾਂ ਦੇ ਕੇ ਅੱਜ ਉਹੀ ਪਰਿਵਾਰ ਦੇ ਮੈਂਬਰ ਭੈਣ ਜੀ ਨੂੰ ਅੱਖਾਂ ਦਿਖਾ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰ ਅੱਖਾਂ ਦਿਖਾ ਰਹੇ ਨੇ। ਚਲੋ ਹਲੇ ਵੀ ਚੰਗਾ ਹੋਇਆ ਉਹਨਾਂ ਨੇ ਆਪਣੇ ਭਤੀਜਿਆਂ ਨੂੰ ਪਾਰਟੀ ਤੋਂ ਬਾਹਰ ਕੱਢਤਾ। ਮੈਂ ਤਾਂ ਕਹੂੰਗਾ ਦੂਸਰੇ ਭਰਾਤਾ ਸ੍ਰੀ ਖੁਦ ਵੀ ਰਿਜ਼ਾਈਨ ਕਰ ਜਾਣ, ਖੁਦ ਮਾਇਆਵਤੀ ਜੀ ਨੂੰ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਜਿਹੜਾ ਪਾਰਟੀ ਦਾ ਜਿੰਨਾ ਸਰਮਾਇਆ ਉਹਨਾਂ ਤੋਂ ਵਾਪਸ ਲੈ ਕੇ ਪਾਰਟੀ ਦੇ ਖਾਤੇ 'ਚ ਪਹਿਲਾਂ ਵਾਂਗੂ ਜਮ੍ਹਾਂ ਕਰਾਇਆ ਜਾਣਾ ਚਾਹੀਦਾ। ਤੇ ਬਸਪਾ ਦਾ ਅੰਦੋਲਨ ਜੋ ਸਾਹਿਬ ਸ੍ਰੀ ਕਾਂਸ਼ੀਰਾਮ ਦਾ ਅੰਦੋਲਨ ਸੀ, ਜੋ ਦਲਿਤ ਅੰਦੋਲਨ ਹੈ, ਉਹ ਮੁੜ ਬੁਲੰਦੀਆਂ ਤੇ ਆ ਚੁੱਕਾ। ਜੇਕਰ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਪਾਲਣਾ ਸੀ ਤਾਂ ਭੈਣ ਜੀ ਅੱਜ ਤੁਹਾਨੂੰ ਥੱਲੇ ਜਿਹੜੇ EMPLOYEES ਨੇ ਉਹ ਇਸੇ ਕਰਕੇ ਉਹ ਫੰਡ ਦੇਣਾ ਉਹਨਾਂ ਨੇ ਬੰਦ ਕਰ ਦਿੱਤਾ। ਪੁਰਾਣੇ ਮੁਲਾਜ਼ਮ ਫਿਰ ਵੀ ਤੁਹਾਡੇ ਨਾਲ ਜੁੜੇ ਹੋਏ ਨੇ, ਉਹ ਤੁਹਾਨੂੰ ਅੱਜ ਵੀ ਬੈਠੇ ਬਿਠਾਏ, ਚਾਹੇ ਉਹ ਬੇਸ਼ਰਮੀ ਦੇ ਤੌਰ ਤੋੜੇ ਜਿਹੜੇ ਹੈ ਤੁਹਾਨੂੰ ਪੈਸਾ ਦੇ ਰਹੇ ਆ। ਉਸ ਰਥ ਨੂੰ ਜਿਹੜਾ ਉਹਨਾਂ ਨੇ ਬਹੁਤ ਬੁਲੰਦੀਆਂ ਤੇ ਲੈ ਕੇ ਗਏ ਸੀ, ਬਹੁਤ ਸਪੀਡ ਤੇ ਜਾਂਦਾ ਸੀ ਉਹ ਰਥ, ਉਸ ਨੂੰ ਅੱਜ ਰੁਕਣ ਨਹੀਂ ਦੇ ਰਹੇ। ਪਰ ਅੰਦਰੋਂ ਕੋਈ ਵੀ ਤੁਹਾਡੇ ਬਾਮਸੇਫ ਦੇ ਮੈਂਬਰ ਆ ਜਿਹੜੇ ਉਹ ਖੁਸ਼ ਨਹੀਂ ਆ। ਬਹੁਜਨਸਮਾਜਪਾਰਟੀ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਸੀ, ਬਚਪਨ ਤੋਂ ਜੁੜੇ ਸੀ, ਛੇਵੀਂ ਕਲਾਸ ਤੋਂ ਲੈ ਕੇ ਬੀਏ ਬੀਐਡ ਤੱਕ, ਟੀਚਰ ਲੱਗਣ ਤੱਕ, ਦੋ ਹਜ਼ਾਰ ਦਸ ਬਾਰਾਂ ਤੱਕ ਬਸਪਾ ਦੇ ਨਾਲ ਡਟ ਕੇ ਖੜਦੇ ਸੀ। ਪਰ ਜਦੋਂ ਤੋਂ ਤੁਸੀਂ ਆਪਣਾ ਪਰਿਵਾਰ ਪਾਲਣ ਲੱਗ ਗਏ, ਜਦੋਂ ਤੋਂ ਤੁਸੀਂ ਜਦੋਂ ਸ਼ਕਤੀ ਸਥਲ ਬਣਾਇਆ ਲਖਨਊ ਵਾਲਾ, ਤੇ ਜਿਸ ਟਾਈਮ ਤੇ ਤੁਸੀਂ ਭੈਣ ਜੀ ਕਰੋੜਾਂ ਰੁਪਈਆਂ ਦੇ ਬੈੱਡਾਂ ਤੇ ਸੌਣ ਲੱਗ ਗਏ, ਉਦੋਂ ਬਾਅਦ ਅਸੀਂ ਬਸਪਾ ਨਾਲੋਂ ਪਿੱਛੇ ਹਟ ਗਏ। ਤੇ ਉਹ ਗੱਲਾਂ ਅੱਜ ਸੱਚ ਹੋ ਗਈਆਂ।
ਜੀ। ਪੰਜਾਬ ਦੇ ਵਿੱਚੋਂ ਤੁਸੀਂ ਬਹੁਜਨਸਮਾਜਪਾਰਟੀ ਦਾ ਸੱਤਿਆਨਾਸ਼ ਕਰਤਾ। ਤੁਸੀਂ ਚੰਦ ਲੋਕਾਂ ਦੀ ਗੱਲ ਸੁਣ ਕੇ ਤੁਸੀਂ ਚੰਦ ਲੋਕਾਂ ਦੀ ਗੱਲ ਸੁਣ ਕੇ ਪੰਜਾਬ ਦਾ ਵੱਡਾ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਦੇ ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ ਮਾਇਆਵਤੀ ਜੀ। ਇਹ ਗੱਲ ਹੁਣ ਖਮਿਆਜਾ ਭੁਗਤਣਾ ਪਊਗਾ। ਹਲੇ ਵੀ ਜਿਸ ਤਰ੍ਹਾਂ ਚੰਦਰ ਸ਼ੇਖਰ ਰਾਵਣ ਜੀ ਨੇ ਬੇਸ਼ੱਕ ਇੱਕ ਵਾਰੀ ਜ਼ਰੂਰ ਉਹ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਗਏ, ਪਰ ਅਗਲੇ ਦਿਨ ਹੀ ਉਹਨਾਂ ਨੇ ਇਹ ਵੀ ਸਟੇਟਮੈਂਟ ਦਿੱਤੀ ਕਿ ਜੇਕਰ ਵਾਲਮੀਕ ਭਾਈਚਾਰੇ ਨੂੰ ਉਹਨਾਂ ਦਾ ਹੱਕ ਮਿਲਦਾ ਤਾਂ ਮੈਂ ਸਾਰਾ ਹੱਕ ਦੇਣ ਦੇ ਵਿੱਚ ਵੀ ਗੁਰੇਜ਼ ਨਹੀਂ ਕਰੂੰਗਾ, ਮੈਂ ਉਹਨਾਂ ਦੇ ਨਾਲ ਖੜਾ। ਮਾਇਆਵਤੀ ਨੇ ਤਾਂ ਕਦੇ ਵੀ ਨਹੀਂ ਕਿਹਾ, ਕਦੇ ਵੀ ਨਹੀਂ ਕਿਹਾ। ਉਹਨਾਂ ਨੇ ਬਾਕਾਇਦਾ ਪੰਜਾਬ ਦੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਇਹ ਗੱਲ ਕਹਿੰਦੇ ਰਹੇ ਨੇ ਕਿ ਅਸੀਂ ਦੋ ਹਜ਼ਾਰ ਐਸ ਸੀ ਐਸ ਟੀ ਐਕਟ ਦੋ ਹਜ਼ਾਰ ਛੇ ਰੱਦ ਕਰੋ। ਮਾਇਆਵਤੀ ਜੀ ਪੜ੍ਹਦੇ ਨਹੀਂ, ਮਾਇਆਵਤੀ ਤਾਂ ਸਿਰਫ ਸੁਣਦੇ ਨੇ। ਪਾਰਟੀ ਤੋਂ ਜਿਵੇਂ ਆਕਾਸ਼ ਆਨੰਦ ਨੂੰ ਕੱਢਣ ਦੀ ਲੋੜ ਪੈਗੀ ਨਾ ਮਾਇਆਵਤੀ ਜੀ ਨੂੰ ਖੁਦ, ਤੇ ਇਸ ਵਕਤ ਬਾਕੀ ਪਾਰਟੀ ਦੇ ਸਾਰੇ ਸਟੇਟਾਂ ਦੇ ਪ੍ਰੈਜ਼ੀਡੈਂਟ, ਸਾਰੇ ਕੋਆਰਡੀਨੇਟਰ ਇਕੱਠੇ ਹੋ ਕੇ ਭੈਣ ਮਾਇਆਵਤੀ ਜੀ ਨੂੰ ਵੀ ਫ੍ਰੀ ਕਰਨ, ਤਾਂ ਜੋ ਬਸਪਾ ਦਾ ਅੰਦੋਲਨ ਹੈ, ਜਿਹੜਾ ਬਹੁਜਨ ਅੰਦੋਲਨ ਹੈ, ਉਹ ਮੁੜ ਬੁਲੰਦੀਆਂ ਤੇ ਆ ਸਕੇ। ਕਿਉਂਕਿ ਇੱਕ ਪਰਿਵਾਰ ਨੂੰ ਪਾਲਣ ਦੀ ਕਦੇ ਵੀ ਗੱਲ ਨਹੀਂ ਹੋਈ। ਜਿਹੜਾ ਬਹੁਜਨ ਅੰਦੋਲਨ ਹੈ, ਬਾਬਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਖੜਾ ਕੀਤਾ ਹੋਇਆ ਅੰਦੋਲਨ, ਉਹ ਇੱਕ ਪਰਿਵਾਰ ਦਾ ਅੰਦੋਲਨ ਨਹੀਂ ਸੀ। ਉਹਨਾਂ ਨੇ ਆਪਣੇ ਉੱਤਰਾਧਿਕਾਰੀ ਚੁਣਿਆ, ਮਾਇਆਵਤੀ ਜੀ ਨੂੰ ਉਹਨਾਂ ਚਰਚਾ ਰੱਖਿਆ, ਨਾਲ ਰੱਖਿਆ, ਓਨਾ ਚਿਰ ਕੰਮ ਵੀ ਕੀਤਾ। ਜਦੋਂ ਸਾਹਿਬ ਕਾਂਸ਼ੀ ਰਾਮ ਜੀ ਫਿਜ਼ੀਕਲੀ ਤੌਰ ਤੇ, ਮੈਂਟਲੀ ਤੌਰ ਤੇ ਅਪਸੈਟ ਹੋ ਗਏ, ਜ਼ਿਆਦਾ ਬਿਰਧ ਹੋ ਗਏ, ਤਾਂ ਭੈਣ ਜੀ ਨੇ ਸਾਰਾ ਅੰਦੋਲਨ ਕੈਪਚਰ ਕਰ ਲਿਆ, ਸਾਰਾ ਮਿਸ਼ਨ ਕੈਪਚਰ ਕਰ ਲਿਆ ਔਰ ਆਪਣੇ ਪਰਿਵਾਰ ਦੀ ਝੋਲੀ 'ਚ ਪਾ ਦਿੱਤਾ। ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ ਕਿ ਆਰਐਸਐਸ ਦੇ ਜਿਹੜੇ ਲੋਕ ਨੇ ਨਾ, ਉਹ ਮਾਇਆਵਤੀ ਤੇ ਹਮੇਸ਼ਾ ਨਾਲ ਜੁੜੇ ਹੋਏ ਨੇ ਔਰ ਮਾਇਆਵਤੀ ਜੀ ਆਰਐਸਐਸ ਦੇ ਇਸ਼ਾਰਿਆਂ ਤੇ ਚੱਲਦੀ ਹੈ। ਮਾਇਆਵਤੀ ਨੇ ਅਜਿਹੇ ਘਪਲੇ ਕੀਤੇ ਨੇ ਜਿਹਦੇ ਕਰਕੇ ਉਹ ਕਦੇ ਵੀ ਬੀਜੇਪੀ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਇੱਕ ਵਾਰੀ ਵੀ ਸੜਕਾਂ ਤੇ ਨਹੀਂ ਉਤਰੀ, ਇੱਕ ਵਾਰੀ ਵੀ ਲੋਕਾਂ ਦੀ ਆਵਾਜ਼ ਨਹੀਂ ਉਠਾਈ। ਜਦੋਂ ਆਵਾਜ਼ ਉਠਾਈ ਤਾਂ ਆਪਣੇ ਦਲਿਤ ਲੋਕਾਂ ਦੇ ਖਿਲਾਫ ਆਵਾਜ਼ ਉਠਾਈ। ਭੈਣ ਜੀ, ਤੁਹਾਨੂੰ ਇਹ ਖਮਿਆਜਾ ਭੁਗਤਣਾ ਪੈਣਾ। ਔਰ ਹਾਲੇ ਵੀ ਜਿਹੜੇ ਬਸਪਾ ਦੇ ਮਿਸ਼ਨਰੀ ਵਰਕਰ ਨੇ, ਮਿਸ਼ਨਰੀ ਆਗੂ ਆ, ਉਹ ਕਿਉਂ ਨਾ ਭੈਣ ਜੀਆਂ ਨੂੰ ਵੀ ਉਲਾਂਭੇ ਕਰੋ, ਇਹਨਾਂ ਨੂੰ ਵੀ ਛੁੱਟੀ ਕਰੋ ਤੇ ਕਮਾਂਡ ਆ ਜਿਹੜੀ ਸਰਬਸੰਮਤੀ ਨਾਲ ਸਰਬੱਤ ਦੇ, ਜਿਸ ਤਰ੍ਹਾਂ ਬਾਕੀ ਡੈਮੋਕ੍ਰੈਟਿਕ ਤਰੀਕੇ ਨਾਲ ਪਾਰਟੀਆਂ ਲੈਂਦੀਆਂ ਨੇ, ਉਵੇਂ ਜਕਰੂ ਕਮਾਂਡ ਫਿਰ ਐਸੇ ਤਰ੍ਹਾਂ ਆਉਣੀ ਚਾਹੀਦੀ ਹੈ। ਤੇ ਇਸ ਕਰਕੇ ਪੂਰਾ ਪਰਿਵਾਰ ਨੂੰ ਹੀ ਹਲੇ ਛੁੱਟੀ ਕਰ ਦੇਣੀ ਚਾਹੀਦੀ ਹੈ। ਚੰਗੀ ਗੱਲ ਹੋ ਗਈ, ਆਪਣੇ ਆਪ ਲਹਿਣੇ ਸ਼ੁਰੂ ਹੋ ਗਏ ਤੇ ਬਾਕੀ ਜਲਦੀ ਮੇਰਾ ਖਿਆਲ ਬਸਪਾ ਦੇ ਮਿਸ਼ਨਰੀ ਵਰਕਰ ਜਿਹੜੇ ਹੈ, ਜਿਨ੍ਹਾਂ ਨੇ ਇਸ ਮਹਾ ਅੰਦੋਲਨ ਨੂੰ ਖੜਾ ਕੀਤਾ ਸੀ, ਉਸ ਵੱਡੇ ਰੁੱਖ ਨੂੰ ਲਾਇਆ, ਉਸ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਣਗੇ ਤੇ ਮੁੜ ਅੰਦੋਲਨ ਜਿਹੜਾ ਹੈ ਆਊਗਾ। ਭਾਰਤ ਦੇ ਕਰੋੜਾਂ ਦਲਿਤ ਉੱਠ ਕੇ ਰਾਜ ਭਾਗ ਦੇ ਵਿੱਚ ਹਿੱਸੇਦਾਰ ਬਣਨਗੇ, ਰਾਜ ਭਾਗ ਲੈਣਗੇ।
ਤੇ ਸੋ ਜੇਕਰ ਸਾਥੀਆਂ ਨੂੰ ਲੱਗਦਾ ਇਹ ਵਿਚਾਰ ਚੰਗਾ ਲੱਗੂਗਾ ਤਾਂ ਉਸ ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ, ਆਪਣੇ ਵਿਚਾਰ ਕਰਿਓ। ਜੇਕਰ ਚੰਗਾ ਲੱਗਿਆ ਤਾਂ ਲਾਈਕ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਆਓ ਬਸਪਾ ਦਾ ਅੰਦੋਲਨ ਨੂੰ ਬਚਾਈਏ, ਜਿਹੜਾ ਮਹਾਂਪੁਰਸ਼ਾਂ ਦਾ ਖੜਾ ਕੀਤਾ ਹੋਇਆ ਬਹੁਜਨ ਅੰਦੋਲਨ, ਉਸ ਨੂੰ ਸਮਰਥਨ ਦਈਏ। ਧੰਨਵਾਦ।